ਸਤਿ ਸ੍ਰੀ ਅਕਾਲ ਜੀ ਮਿੱਤਰੋ, ਅੱਜ ਆਪਾਂ ਖੜੇ ਹਾਂ ਆਪਣੇ ਘਰੇ ਤੇ ਆਪਣਾ ਘੱਟੋ ਘੱਟ ਸੌ ਸਾਲ ਪੁਰਾਣਾ, ਆਪਾਂ ਕਹਿ ਸਕਦੇ ਸੌ ਸਾਲ ਪੁਰਾਣਾ ਦਰਵਾਜ਼ਾ, ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ, ਕਿਉਂਕਿ ਅੰਦਾਜ਼ਨ ਇਹ ਬਹੁਤ ਪੁਰਾਣਾ ਹੈਗਾ। ਤੇ ਉਹਨੇ ਪੁਰਾਣੀਆਂ ਸੌ ਸਾਲ ਪੁਰਾਣੀਆਂ ਇੱਥੇ ਖੁਰਨੀਆਂ ਬਣੀਆਂ ਹੋਈਆਂ ਇਸੇ ਦਰਵਾਜ਼ੇ 'ਚ, ਕਿਉਂਕਿ ਇੱਥੇ ਪੁਰਾਣਾ ਪੁਰਾਣੇ ਸਮੇਂ 'ਚ ਪਸ਼ੂ ਬੰਨੇ ਜਾਂਦੇ ਸੀਗੇ ਮੀਂਹ ਹਨੇਰੀ ਮੀਂਹ ਕਣੀ 'ਚ, ਤੇ ਇੱਥੇ ਪੱਠੇ ਪਾਏ ਜਾਂਦੇ ਸੀਗੇ। ਆਹ ਦੇਖੋ ਸੌ ਸਾਲ ਪੁਰਾਣੀਆਂ ਤੇ ਕੱਚੀ ਇੱਟ ਦੀ ਖੁਰਨੀ ਬਣੀ ਵੀ ਹੈ। ਆਹ ਦੇਖੋ, ਤੇ ਚਾਰ ਚਾਰ ਇੰਚ ਪੰਜ ਪੰਜ ਇੰਚ ਹੋਊਗੀ ਲਪਾਈ ਕੀਤੀ ਹੋਈ ਹੈ ਗੋਹੇ ਮਿੱਟੀ ਦੀ ਵਿੱਚੋਂ, ਕਿਉਂਕਿ ਸਾਰੀਆਂ ਕੱਚੀਆਂ ਬਣਦੀਆਂ ਸੀਗੀਆਂ ਉਦੋਂ। ਉਦੋਂ ਇੱਟਾਂ ਬਿਰਲੀਆਂ ਹੀ ਮਿਲਦੀਆਂ ਸੀ, ਮਤਲਬ ਮਕਾਨ ਉਦੋਂ ਪੱਕਾ ਕਿਸੇ ਦਾ ਹੀ ਛੱਤਿਆ ਹੋ ਹੁੰਦਾ ਸੀਗਾ ਉਹ ਟਾਈਮ 'ਚ। ਤੇ ਦੇਖੋ ਜਿਸ ਟਾਈਮ ਖੁਰਨੀਆਂ ਆਹ ਕੱਚੀਆਂ ਬਣਾਈਆਂ, ਚਾਰ ਚਾਰ ਇੰਚ ਮਿੱਟੀ ਚੜਾਈ, ਦੇਖੋ ਕੇਰਾਂ ਮਿੱਟੀ ਫਿਰਦੀ ਹੈ ਤੇ ਉਹ ਕਿੰਨੀ ਚੜ੍ਹਦੀ ਉਹ ਦੋ ਤਿੰਨ ਮਿਲੀਮੀਟਰ ਚੜ੍ਹਦੀ ਹੋਊਗੀ ਉਹ। ਤੇ ਦੇਖੋ ਚਾਰ ਚਾਰ ਇੰਚ ਚੜ੍ਹੀਆਂ ਪਈਆਂ, ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੀ ਮਿੱਟੀ ਫੇਰੀ ਗਈ ਹੋਣੀ ਹੈ ਤੇ ਤੇ ਤੂੜੀ ਤਾੜੀ ਵੀ ਕਿਧਰੇ ਹੀ ਗਲ ਗਿਆ। ਦੇਖੋ ਆਹ ਸਾਰੀ ਫੇਰੀ ਵੀ ਆ ਉੱਪਰ ਮਿੱਟੀ, ਲਾਲ ਮਿੱਟੀ, ਗੋਹਾ ਮਿੱਟੀ। ਤੇ ਦੇਖ ਸਕਦੇ ਹੋ ਕੱਚੀ ਇੱਟ ਦੇ ਉਰੇ ਆ ਕੇ ਦਿਖਾ ਦਿਓ ਜਦੋਂ ਮੈਂ ਪੱਟੂੰਗਾ ਇਧਰੋਂ, ਕੱਚੀ ਇੱਟ ਦੀ ਸਾਰੀ ਆ ਕੰਧ ਹੈ। ਆਹ ਦੇਖੋ ਇੱਟਾਂ ਵੀ ਆਪਸ ਵਿੱਚ ਮਰਜ ਹੋ ਗਈਆਂ, ਗਾਰੇ ਮਿੱਟੀ ਨਾਲ ਲਾਈਆਂ ਹੋਈਆਂ। ਦੇਖੋ ਆਹ ਦੇਖੋ ਜੀ,
ਤੂੰ ਪਰਲੀ ਸਾਈਡ।
ਤੇ ਕੱਚੀ ਇੱਟਾਂ ਦੀ ਸਾਰੀ ਕੰਧ ਬਣਾਈ ਗਈ ਸੀਗੀ ਇਹ, ਜਿਹੜੀ ਖੁਰਨੀ ਬਣਾਉਣ ਲਈ ਲਾਈ ਜਾਂਦੀ ਸੀ, ਕਿੱਲੇ ਗੱਡੇ ਜਾਂਦੇ ਸੀਗੇ ਨਾਲ। ਮੇਰੀ ਸੁਰਤ 'ਚ ਵੀ ਇੱਥੇ ਪਸ਼ੂ ਬੱਝਦੇ ਰਹੇ ਆ। ਤੇ ਉਸ ਤੋਂ ਬਾਅਦ ਇੱਥੇ ਹੁਣ ਆਪਾਂ ਪਸ਼ੂ ਨਹੀਂ ਬੰਨ੍ਹਦੇ, ਆਹ ਸਿੰਡੀਕੇਟ ਇੱਥੇ ਪੱਕਾ ਕਰਕੇ ਲਾ ਲਿਆ। ਤੇ ਇਹ ਖਰਨ ਲੱਗ ਗਈ ਸੀ, ਰੇਤਾ ਇੱਧਰ ਨੂੰ ਡਿੱਗਣ ਲੱਗ ਗਿਆ, ਕਿਉਂਕਿ ਇਹ ਜਦੋਂ ਕਿਸੇ ਚੀਜ਼ ਦੀ ਵਰਤੋਂ ਨਾ ਹੋਵੇ ਉਹਦੀ ਸਾਂਭ ਸੰਭਾਈ ਘੱਟ ਹੋਣ ਲੱਗ ਜਾਂਦੀ ਹੈ। ਉਸੇ ਪ੍ਰਕਾਰ ਜਦੋਂ ਇੱਥੇ ਪਸ਼ੂ ਬੰਨ੍ਹਣੇ ਹਟ ਗਏ, ਇਹਦੀ ਲਿਪਾ ਪੋਚੀ ਕਿਤੇ ਕੀਤੀ ਨਹੀਂ ਗਈ। ਤੇ ਸੋ ਇਸ ਟਾਈਮ ਦੇ ਨਾਲ, ਕਿਉਂਕਿ ਖੁਰਨੀ ਬਹੁਤ ਪੁਰਾਣੀ ਆ, ਉੱਪਰ ਰੇਤਾ ਕਿੰਨਾ ਕੁ ਟਾਈਮ ਖੜ ਸਕਦਾ ਗਾ, ਤੇ ਇਹ ਖਰ ਗਈ। ਸੌ ਸਾਲ ਸੌ ਸਾਲ ਪੁਰਾਣੀ ਖੁਰਨੀ ਖਰਨ ਲੱਗ ਗਈ, ਵਿੱਚੋਂ ਇੱਟਾਂ ਵੀ ਖਰ ਗਈਆਂ ਤੇ ਪੱਠਿਆਂ 'ਚ ਆਉਂਦਾ ਇਹ ਰੇਤਾ। ਸੋ ਆਪਾਂ ਕਿਹਾ ਵੀ ਢਾਹ ਦਈਏ ਕਿਉਂ ਨਾ, ਤੇ ਥੋੜ੍ਹਾ ਜਿਹਾ ਥਾਂ ਖੁੱਲ੍ਹਾ ਹੋ ਜੂ, ਨਾਲੇ ਰੇਤੇ ਰੇਤਾ ਨਾ ਆਊਗਾ ਪੱਠਿਆਂ 'ਚ। ਸੋ ਅੱਜ ਆਪਾਂ ਢਾਉਣ ਜਾ ਰਹੇ ਹਾਂ ਇਹ। ਤੇ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਕਿਉਂਕਿ ਪੁਰਾਣੀ ਵਿਰਾਸਤ ਨੂੰ ਢਾਉਣ ਨੂੰ ਜੀ ਤਾਂ ਨਹੀਂ ਕਰਦਾ ਹੁੰਦਾ, ਪਰ ਇਹ ਟਾਈਮ ਦੇ ਨਾਲ ਥੋੜ੍ਹਾ ਜਿਹਾ ਸਾਥ ਛੱਡ ਜਾਂਦੀਆਂ, ਤਾਂ ਕਰਕੇ ਢਾਉਣੀਆਂ ਪੈਂਦੀਆਂ ਮਜਬੂਰੀ ਵਰਸ। ਸੋ ਦੇਖੋ ਜੀ ਖੁਰਨੀਆਂ ਐਂ ਤਾਂ ਇੱਕ ਆਹ ਰੱਖੀ ਵੀ ਹੈ, ਇਹ ਇਹਦੇ ਵਿੱਚ ਪਾਥੀਆਂ ਪਈਆਂ, ਇਹ ਥੋੜ੍ਹੀ ਕਵਰ ਹੈ। ਤੇ ਇੱਧਰ ਜਦੋਂ ਆਪਾਂ ਉਹ ਭਰਦੇ ਹਾਂ ਹਰਾ, ਤੇ ਇਹਨੂੰ ਵੀ ਆਪਾਂ ਟਾਈਮ ਨਾਲ ਢਾਹ ਦਾਂਗੇ ਕੋਈ ਨਾ, ਪਰ ਇਹ ਹਜੇ ਮਜ਼ਬੂਤ ਪਈ ਆ ਕਾਫੀ, ਦੋਰਾ ਦੇ ਉੱਤੇ ਪੱਕੀਆਂ ਦੇ ਲੱਗਦੇ ਹੁੰਦੇ ਆ, ਤੇ ਇਹਦੀ ਵਰਤੋਂ ਤਾਂ ਹੁੰਦੀ ਨਹੀਂ, ਇਹ ਵਧੀਆ ਖੜੀ ਹੈ ਇੱਥੇ। ਇਹ ਤੇ ਆਹ ਖਰ ਗਈ ਸੀ, ਕਿਉਂਕਿ ਇਹਦੇ ਉੱਤੇ ਸਮਾਨ ਸਿੱਟੀ ਰੱਖਦੇ ਆ, ਤੇ ਇੱਧਰ ਜਦੋਂ ਹਰਾ ਪਾਉਂਦੇ ਆ ਕਈ ਵਾਰ ਇਹ ਤੇ ਹੱਲ ਹਿੱਲ ਜੁਲ ਹੋ ਜਾਂਦੀ ਹੈ, ਵਿੱਚ ਕੰਘਾ ਕੁੰਘਾ ਵੱਜਦਾ, ਇਸ ਕਰਕੇ ਖਰਾਬ ਹੋ ਗਈ। ਤੇ ਆਪਾਂ ਹੁਣ ਇਹਨੂੰ ਢਾਹ ਦਾਂਗੇ ਇੱਥੇ।
ਮਤਲਬ ਮਿੱਟੀ ਫੇਰ ਦਾਂਗੇ, ਇਹਨੂੰ ਸਾਫ਼ ਕਰ ਦਾਂਗੇ ਇੱਥੋਂ। ਤੇ ਧੰਨਵਾਦ ਜੀ। ਇੰਨੀ ਵੀਡੀਓ ਕਹਿੰਦਾ ਹੋਇਆ ਮੈਂ ਪੁਰਾਣੀ ਵਿਰਾਸਤ ਨੂੰ ਢਾਉਣ ਨੂੰ ਜੀ ਤਾਂ ਨਹੀਂ ਸੀ ਕਰਦਾ, ਕਿਉਂਕਿ ਆਹ ਦਰਵਾਜ਼ਾ ਕਾਫੀ ਖੜਾ। ਜਿੰਨਾ ਟਾਈਮ ਇਹ ਖੜਾ ਰਹੂਗਾ, ਓਨਾ ਟਾਈਮ ਅਸੀਂ ਇਹਨੂੰ ਰੱਖਣ ਦੀ ਕੋਸ਼ਿਸ਼ ਕਰਾਂਗੇ ਵੀ ਕਾਫੀ ਪੁਰਾਤਨ ਦ੍ਰਿਖ ਬਣਿਆ ਹੋਇਆ ਇੱਥੇ, ਤੇ ਇਹਨੂੰ ਵੀ ਹਜੇ ਆਪਾਂ ਢਾਉਂਦੇ ਨਹੀਂ ਜਿੰਨਾ ਟਾਈਮ ਇਹ ਆਪਣਾ ਸਾਥ ਦਿੰਦਾ, ਕਿਉਂਕਿ ਇੱਥੋਂ ਸਾਥ ਇਹਨੇ ਛੱਡ ਚੁੱਕਿਆ ਹੈਗਾ। ਇੱਥੋਂ ਬਾਲੇ ਸਤੀਰ ਡਿੱਗ ਰਹੇ ਆ, ਮੋਰੇ ਹੋ ਰਹੇ। ਇਹਨੂੰ ਉੱਪਰ ਮਿੱਟੀ ਪਾ ਕੇ ਦੁਬਾਰਾ ਅਸੀਂ ਰਿਜ਼ਰਵ ਕਰ ਰਹੇ ਆ ਤੇ ਕੋਸ਼ਿਸ਼ ਕਰ ਰਹੇ ਆ ਇਹਨੂੰ ਹੋਰ ਬਚਾਉਣ ਦੀ, ਪਰ ਮੈਨੂੰ ਲੱਗਦਾ ਇਹ ਵੀ ਆਉਂਦੇ ਦਸ ਪੰਦਰਾਂ ਸਾਲ ਤੱਕ ਆਪਣਾ ਸਾਥ ਛੱਡ ਦੂਗਾ। ਸੋ ਬਚਾਉਣ ਦੀ ਜਿੰਨੀ ਹੋ ਸਕੇ ਪੁਰਾਣੀਆਂ ਵਿਰਾਸਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਧੰਨਵਾਦ।